ਗੁਰੂ ਸਾਹਿਬ ਨੂੰ ਬਾਜਾਂ ਵਾਲਾ ਗੁਰੂ ਕਹਿੰਦੇ ਨੇ, ਲੇਕਿਨ ਸਾਨੂੰ ਪਤਾ ਨਹੀਂ ਬਾਜ ਕਿੱਥੋਂ ਆਇਆ। ਉਹ ਪਟਨੇ ਦੇ ਨਵਾਬ ਥੇ ਰਹੀਮ ਬਖਸ਼ ਤੇ ਕਰੀਮ ਬਖਸ਼, ਉਹਨਾਂ ਨੇ ਭੇਟ ਕੀਤਾ ਸੀ। ਗੁਰਧਾਮ ਸੰਗ੍ਰਹਿ ਪੰਨਾ ਨੰਬਰ 206 ਤੇ ਦਰਜ ਹੈ ਗੁਰੂ ਨਾਨਕ ਸਾਹਿਬ ਤੋਂ। ਤਾਂ ਗੁਰੂ ਨਾਨਕ ਸਾਹਿਬ ਨੂੰ ਗੁੜਤੀਓਂ ਇੱਕ ਦਾਈ ਮੁਸਲਮਾਨ ਦੌਲਤਾਂ ਨੇ ਦਿੱਤੀ ਸੀ। ਗੁਰੂ ਨਾਨਕ ਸਾਹਿਬ ਦੇ ਢਿੱਡ 'ਚ ਅਗਰ ਕੋਈ ਸੰਸਾਰ 'ਚ ਆਉਣ ਤੋਂ ਬਾਅਦ ਪਹਿਲਾਂ ਚੀਜ਼ ਗਈ ਹੈ, ਉਹਨਾਂ ਦੇ ਮਾਤਾ ਦੇ ਦੁੱਧ ਤੋਂ ਪਹਿਲਾਂ ਉਹ ਮੁਸਲਮਾਨ ਦਾਈ ਦੇ ਦੌਲਤਾਂ ਦਿੱਤੀ ਗੁੜਤੀ ਸੀ। ਤੇ ਗੁਰੂ ਨਾਨਕ ਸਾਹਿਬ ਨੂੰ ਰਾਏ ਬੁਲਾਰ ਮੁਹੰਮਦ ਭੱਟੀ ਨੇ, ਉੱਥੇ ਦਾ ਰਾਜਾ ਸੀ ਉਸ ਸਮੇਂ ਦਾ, 93,750 ਵਿੱਘੇ ਜਗ੍ਹਾ ਦਿੱਤੀ ਸੀ। ਅੱਜ ਤੱਕ ਉਹ ਉਹਨਾਂ ਦੇ ਗੁਰੂ ਸਾਹਿਬ ਦੇ ਨਾਮ ਚਲੀ ਆ ਰਹੀ ਹੈ। ਨਨਕਾਣਾ ਸਾਹਿਬ ਜਾਈਓ ਦੇਖ ਲਿਓ, ਗਜ਼ਟ ਦੇਖ ਲਿਓ। ਅੱਜ ਇੱਕ ਜੱਟ ਇੱਕ ਵੱਟ ਪਿੱਛੇ ਕਤਲ ਕਰ ਦਿੰਦਾ, ਕਰਦਾ ਨਹੀਂ ਕਰਦਾ? ਇੱਕ ਵਿੱਘਾ ਨਹੀਂ ਦਿੰਦਾ ਕਿਸੇ ਨੂੰ। ਤੀਸਰੇ ਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਬੇਟੀ ਬੀਬੀ ਭਾਨੀ ਨੂੰ 84 ਪਿੰਡਾਂ ਦੇ ਪਰਗਣਾ ਜ਼ਮੀਨ ਦਾ ਦਿੱਤਾ। ਅੰਮ੍ਰਿਤਸਰ ਸਾਡਾ ਇਲਾਕਾ ਪੈਂਦਾ। ਅਕਬਰ ਬਾਦਸ਼ਾਹ ਨੇ ਧੀ ਬਣਾ ਕੇ ਦਹੇਜ। ਇਤਿਹਾਸ ਬਾਬਾ ਸ੍ਰੀ ਚੰਦ ਪੰਨਾ ਨੰਬਰ 339 ਟੂਕ ਤੇ ਦਰਜ ਹੈ ਔਰ ਉਹਦੀ ਲਿਸਟ ਵੀ ਦਿੱਤੀ ਗਈ ਹੈ ਗੁਰਧਾਮ ਦੀਦਾਰ 'ਚ। ਇੱਕ ਕਿਤਾਬ ਹੈ ਗੁਰਧਾਮ ਦੀਦਾਰ, ਉਹਦਾ ਪੰਨਾ ਨੰਬਰ ਹੈ 99 90। ਇਹ 84 ਪਿੰਡਾਂ ਦੀ ਲਿਸਟ ਦਿੱਤੀ ਗਈ ਹੈ ਜਿਹੜੀ ਅਕਬਰ ਬਾਦਸ਼ਾਹ ਨੇ ਬੀਬੀ ਭਾਨੀ ਨੂੰ ਧੀ ਬਣਾ ਕੇ ਦਿੱਤਾ ਸੀ ਔਰ ਗੁਰੂ ਸਾਹਿਬ ਨੇ ਪ੍ਰਵਾਨ ਕੀਤਾ ਸੀ। ਤੇ 500 ਵਿੱਘੇ ਜਗ੍ਹਾ ਚੌਥੇ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਨੇ ਪ੍ਰਾਪਤ ਕੀਤੀ ਸੀ ਅਕਬਰ ਤੋਂ। ਸਰੋਵਰ ਦੀ ਜਿਹੜੀ ਜਗ੍ਹਾ, ਸਰੋਵਰ ਦੀ 500 ਵਿੱਘੇ, ਗੁਰਮਤਿ ਸਿਧਾਂਤ ਪੰਨਾ ਨੰਬਰ 44 ਤੇ ਲਿਖਿਆ ਹੋਇਆ ਹੈ ਗਿਆਨੀ ਪ੍ਰਤਾਪ ਸਿੰਘ ਦਾ। ਤੇ ਨਿਜ਼ਾਮ ਹੈਦਰਾਬਾਦ ਨੇ ਗੁਰੂ ਗੋਬਿੰਦ ਸਿੰਘ ਦੇ ਨਾਮ ਜਗ੍ਹਾ ਲਾਈ ਸੀ, ਪੰਜ ਪਿੰਡਾਂ ਦੀ ਜ਼ਮੀਨ ਲਾਈ ਸੀ। ਮਥੁਰਾ 'ਚ ਇੱਕ ਜਿਹੜੇ ਜਾਓਗੇ ਨਾ ਮਥੁਰਾ 'ਚ, ਉੱਥੇ ਨਵਾਬ, ਮੁਸਲਮਾਨ ਨਵਾਬ ਨੇ ਗੁਰੂ ਸਾਹਿਬ ਦੇ ਨਾਮ ਇੱਕ ਬਾਗ ਕੀਤਾ ਸੀ, ਜਿਹਨੂੰ ਅੱਜ ਕੱਲ੍ਹ ਨਜ਼ਰ ਬਾਗ ਕਿਹਾ ਜਾਂਦਾ ਹੈ। ਗੁਰਧਾਮ ਸੰਗ੍ਰਹਿ ਪੰਨਾ ਨੰਬਰ 210 ਤੇ ਦਰਜ ਹੈ। ਤੇ ਫਿਰ ਭਾਰਤੀ ਰਾਸ਼ਟਰੀ ਕਾਂਗਰਸ 1956 'ਚ ਲਿਖਦਾ ਹੈ, 23 ਨੰਬਰ ਪੰਨੇ ਤੇ ਇੱਕ ਰਸਾਲਾ ਨਿਕਲਦਾ ਅੰਮ੍ਰਿਤਸਰ ਤੋਂ, ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਨਾ ਕੇਵਲ ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਇੱਕ ਮੁਸਲਮਾਨ ਸੂਫੀ ਮੀਆਂ ਮੀਰ ਤੋਂ ਰਖਾਇਆ ਨੀਂਹ ਪੱਥਰ, ਬਲਕਿ ਹਰਿਮੰਦਰ ਸਾਹਿਬ ਲਈ ਧਰਤੀ ਵੀ ਉਹ ਚੁਣੀ ਜਿਹੜੀ ਇੱਕ ਮੁਸਲਮਾਨ ਬਾਦਸ਼ਾਹ ਅਕਬਰ ਵੱਲੋਂ ਭੇਟਾ ਹੋਈ ਸੀ। ਮੈਂ ਪਰਸੋਂ ਦੱਸਿਆ ਸੀ, ਗੁਰੂ ਸਾਹਿਬ ਨੂੰ ਬਾਜਾਂ ਵਾਲਾ ਗੁਰੂ ਕਹਿੰਦੇ ਨੇ, ਲੇਕਿਨ ਸਾਨੂੰ ਪਤਾ ਨਹੀਂ ਬਾਜ ਕਿੱਥੋਂ ਆਇਆ। ਉਹ ਪਟਨੇ ਦੇ ਨਵਾਬ ਥੇ ਰਹੀਮ ਬਖਸ਼ ਤੇ ਕਰੀਮ ਬਖਸ਼, ਉਹਨਾਂ ਨੇ ਭੇਟ ਕੀਤਾ ਸੀ। ਗੁਰਧਾਮ ਸੰਗ੍ਰਹਿ ਪੰਨਾ ਨੰਬਰ 206 ਤੇ ਦਰਜ ਹੈ। ਮਤਲਬ ਹੈ ਸਾਡੀ ਕਿਤੇ ਵੀ ਲੜਾਈਆਂ ਨਹੀਂ ਸੀਗੀਆਂ, ਲੋਕ ਨਹੀਂ ਲੜਦੇ ਹੁੰਦੇ। ਇਹ ਜਿਹੜੇ ਹਾਕਮ ਲੋਕ ਨੇ ਨਾ, ਇਹਨਾਂ ਨੇ ਆਪਣੀ ਕੁਰਸੀ ਚਲਾਉਣੀ ਹੁੰਦੀ ਹੈ। ਅਸਲ 'ਚ ਇਹ ਜਦੋਂ ਅੰਗਰੇਜ਼ ਆਇਆ ਨਾ, ਹੁਣ ਮੈਂ ਟਾਈਮ ਨਹੀਂ ਤੁਹਾਨੂੰ ਦੱਸਦਾ ਕਿਵੇਂ ਉਹਨੇ ਸਾਡਾ ਸਾਰਾ ਇਤਿਹਾਸ ਬਦਲਤਾ। ਜਿੰਨੀ ਮੈਂਨੇ ਰਿਸਰਚ ਕੀਤੀ ਹੈ, 1890 ਤੱਕ ਸਾਡੇ ਭਾਰਤ 'ਚ ਇੱਕ ਵੀ ਫਸਾਦ ਨਹੀਂ ਹੈਗਾ ਧਰਮ ਦੇ ਨਾਮ ਤੇ।
1890 ਤੱਕ। 1857 ਜਿਹੜੀ ਸਾਡੀ ਜੰਗੇ ਆਜ਼ਾਦੀ ਲੜੀ ਗਈ ਸੀ, ਉਹ ਕੁਛ ਕਾਰਨਾਂ ਕਰਕੇ ਫੇਲ ਹੋ ਗਈ। ਜਿਹੜਾ ਅੰਗਰੇਜ਼ ਹੈ ਨਾ, ਇਹ ਕਿਸੇ ਗੱਲ ਦੀ 50 ਸਾਲ ਪਹਿਲਾਂ ਪਲਾਨਿੰਗ ਕਰਦਾ। ਉਹ ਜੰਗੇ ਆਜ਼ਾਦੀ ਤਾਂ ਅਸੀਂ ਨਹੀਂ ਹਾਸਲ ਕਰ ਸਕੇ, ਆਜ਼ਾਦੀ ਨਹੀਂ ਪ੍ਰਾਪਤ ਕੀਤੀ, ਪਰ ਅੰਗਰੇਜ਼ ਮਲਕਾ ਵਿਕਟੋਰੀਆ ਨੇ ਲੰਡਨ ਵਿਖੇ ਇੱਕ ਮੀਟਿੰਗ ਸੱਦੀ, ਜਿਹਦੇ ਵਿੱਚ ਦੋ ਕਾਰਨ ਰੱਖੇ ਗਏ: ਸਾਡੇ ਖਿਲਾਫ ਬਗਾਵਤ ਕਿਉਂ ਉੱਠੀ ਤੇ ਅੱਗੇ ਨੂੰ ਸਾਡੇ ਕੋਲ ਬਗਾਵਤ ਨਾ ਹੋਵੇ, ਉਹਦੇ ਕੰਮ ਕੀ ਕਰੀਏ। 6 ਮਹੀਨੇ 60 ਬੁੱਧੀਜੀਵੀ ਅੰਗਰੇਜ਼ਾਂ ਨੇ ਭਾਰਤ ਦਾ ਦੌਰਾ ਕਰਕੇ 14 ਸੁਝਾਅ ਦਿੱਤੇ ਥੇ, ਜਿਨ੍ਹਾਂ ਵਿੱਚੋਂ ਦੋ ਸੁਝਾਅ ਮੇਨ ਥੇ, ਜਿਨ੍ਹਾਂ ਵਿੱਚੋਂ ਇੱਕ ਸੁਝਾਅ ਸਾਡੇ ਨਾਲ ਲਿੰਕਡ ਹੈ ਕਿ ਭਾਰਤ ਵੱਖ-ਵੱਖ ਕੌਮਾਂ ਦਾ ਦੇਸ਼ ਹੈ, ਇਹਨਾਂ ਦੀ ਏਕਤਾ ਤੇ ਮਿਲਾਪ ਸਾਡੇ ਲਈ ਖਤਰਨਾਕ ਹੈ। ਇਸ ਕਰਕੇ ਇਹਨਾਂ ਦੇ ਇਤਿਹਾਸ 'ਚ ਐਸੀਆਂ ਇਤਿਹਾਸਿਕ ਗੱਲਾਂ ਜੋੜ ਦਿਓ, ਐਸੀਆਂ ਸਾਖੀਆਂ ਜੋੜ ਦਿਓ ਕਿ ਆਉਣ ਵਾਲੀਆਂ ਨਸਲਾਂ ਇਹਨਾਂ ਦੇ ਇੱਕ ਦੂਜੇ ਦੁਸ਼ਮਣ ਬਣ ਜਾਣ। ਉਹੀ ਕੀਤਾ। ਰੋਜ਼ਾ ਜਿਹੜਾ ਹੈ, ਮੈਂ ਦੱਸਿਆ ਜੀ ਅਸੀਂ ਨਮਾਜ਼ ਪੜ੍ਹੀ ਹੈ, ਇਹ ਦਿਨ 'ਚ 5 ਵਾਰੀ ਫਰਜ਼ ਹੈ। ਜਿਹੜੀ ਇਹ ਨਮਾਜ਼ ਹੈ, ਇਹ ਡੇਲੀ ਦੀ ਰੂਹਾਨੀ ਵਰਕਸ਼ਾਪ ਹੈ, ਡੇਲੀ ਦੀ ਰੋਜ਼ਾਨਾ ਰੂਹਾਨੀ ਵਰਕਸ਼ਾਪ। ਜਿਹੜਾ ਰੋਜ਼ੇ ਹੈ, ਇਹ ਸਾਲਾਨਾ ਰੂਹਾਨੀ ਵਰਕਸ਼ਾਪ ਹੈ, ਸਾਲ ਦੀ ਰੂਹਾਨੀ ਵਰਕਸ਼ਾਪ ਹੈ। ਇੱਥੇ 5 ਵਾਰੀ ਇਹਨੂੰ ਕਿਹਾ ਜਾਂਦਾ ਤੇਰੀ ਵੇਖਣਾ, ਆਪਾਂ ਜਦ ਪੂਰਾ ਬਾਡੀ ਚੈੱਕਅਪ ਕਰਾਉਣ ਜਾਂਦੇ ਹਾਂ ਗੱਡੀ ਦਾ, ਤਾਂ ਪੂਰੀ ਇੱਕ ਸਰਵਿਸ ਹੁੰਦੀ ਹੈ ਬੜੀ, ਉਹ ਮਾੜੀ ਮੋਟੀ ਰੋਜ਼ ਕਰਾਉਂਦੇ ਰਹਿੰਦੇ ਆ। ਇਹ ਨਮਾਜ਼ ਜਿਹੜੀ ਹੈ ਰੋਜ਼ ਦੀ ਵਰਕਸ਼ਾਪ ਹੈ, ਬੰਦੇ ਨੂੰ ਵਰਕਸ਼ਾਪ ਲਿਜਾਇਆ ਜਾਂਦਾ, ਜੇ ਤੇਰੇ ਕੁਰੀਤੀਆਂ ਆਉਂਦੀਆਂ ਦੂਰ ਗੱਲ ਹੈ। ਫਿਰ ਜਿਹੜੀ ਉਹਨੂੰ ਇੱਕ ਵਾਰੀ ਸਾਲ 'ਚ ਇੱਕ ਦੋ ਵਾਰੀ ਕਰਾਉਣੇ ਆ, ਉਹ ਗੱਡੀ ਦੀ ਗੱਲ ਪੂਰੀ ਬਾਡੀ ਉਹਦੀ ਕਰਦੇ, ਪੂਰੀ ਬਾਡੀ ਚੈੱਕਅਪ ਕਰਦੇ ਜੀ, ਸਰਵਿਸ ਕਰਦੇ। ਇਹ ਰੋਜ਼ੇ ਸਾਲ ਦੀ ਉਹ ਸਰਵਿਸ ਹੈ ਜਿਹੜੀ ਟੁੱਟ ਫੁੱਟ ਇਹ ਬਦਲ ਦੇ। ਰੋਜ਼ੇ ਲਈ ਮੈਂ ਦੱਸਿਆ ਨਾ, ਪਹਿਲਾਂ ਗੱਲ ਕਰ ਰਿਹਾ ਸੀ ਵੀ ਪਹਿਲਾਂ ਦੇ ਵੀ ਫਰਜ਼ ਨੇ ਲੋਕਾਂ ਦੇ ਤੇ ਨਵੇਂ ਨਹੀਂ ਹੈਗੇ। ਔਰ ਕਿਉਂ ਫਰਜ਼ ਕੀਤੇ ਗਏ ਨੇ? ਤਾਂ ਕਿ ਤੁਹਾਡੇ ਨੂੰ ਤਕਵਾ ਹਾਸਲ ਹੋਵੇ, ਪਰਹੇਜ਼ਗਾਰ ਬਣੋ। ਪਰਹੇਜ਼ਗਾਰ ਦਾ ਮਤਲਬ ਹੈ, ਮੈਂ ਜਿਵੇਂ ਪਿਛਲੇ ਵਾਰੀ ਉਦਾਹਰਨ ਦਿੱਤੀ ਸੀ, ਇੱਕ ਬੰਦੇ ਦਾ ਗਲਾ ਖਰਾਬ ਹੋ ਗਿਆ, ਉਹ ਡਾਕਟਰ ਕੋਲ ਗਿਆ, ਡਾਕਟਰ ਨੇ ਬਹੁਤ ਵਧੀਆ ਮੈਡੀਸਨ ਲਿਖਤੀ, ਪਰ ਉਹ ਕਹਿੰਦਾ ਤੈਨੇ ਖੱਟੀ ਮਿੱਠੀ ਚੀਜ਼ ਨਹੀਂ ਖਾਣੀ, ਤਲੀ ਹੋਈ ਚੀਜ਼ ਨਹੀਂ ਖਾਣੀ। ਜੇ ਉਹ ਖਾਈ ਜਾਊਗਾ ਨਾ ਤਾਂ ਠੀਕ ਨਹੀਂ ਹੋਣਾ, ਬਿਮਾਰੀ ਵੱਧ ਜਾਊਗੀ। ਜਾਂ ਇੱਕ ਆਪਾਂ ਟੂਟੀ ਦੇ ਨੀਚੇ ਇੱਕ ਢੋਲ ਰੱਖ ਦਈਏ, ਉਹਦੇ ਨੀਚੇ ਸੁਰਾਖ ਕਰ ਦਈਏ, ਉਹ ਢੋਲ ਨੇ ਭਰਨਾ ਨਹੀਂ। ਇਸ ਲਈ ਕਿਹਾ ਵੀ ਤੈਨੂੰ ਪਰਹੇਜ਼ ਦੱਸੇ ਜਾ ਰਹੇ ਨੇ। ਇਹ ਰੋਜ਼ੇ ਦੇ ਲਈ ਜਿਹੜਾ ਅਰਬੀ ਸ਼ਬਦ ਆਇਆ ਨਾ, ਸਯਾਮ ਆਇਆ, ਸਯਾਮ। ਸਯਾਮ ਬਹੁਵਚਨ ਹੈ ਸੌਮ ਦਾ। ਸੌਮ ਦਾ ਮਤਲਬ ਹੈ ਰੁਕਣਾ, ਰੁਕ ਜਾਣਾ, ਕਿਸੇ ਚੀਜ਼ ਤੋਂ ਰੁਕ ਜਾਣਾ, ਆਪਣੇ ਆਪ ਨੂੰ ਰੋਕ ਲੈਣਾ, ਖਾਣ ਪੀਣ ਤੋਂ ਰੋਕ ਲੈਣਾ ਨਹੀਂ। ਇਸ ਸਰੀਰ ਦੇ ਹਰ ਹਰ ਅੰਗ ਦੇ ਹਰ ਹਰ ਗੁਨਾਹ ਤੋਂ ਆਪਣੇ ਆਪ ਨੂੰ ਰੋਕ ਲੈਣ ਦਾ ਨਾਮ ਰੋਜ਼ਾ ਹੈ।